ਸਵਾਗਤ ਹੈ ਦੋਸਤੋ ਇੱਕ ਨਵੀਂ ਵੀਡੀਓ ਦੇ ਵਿੱਚ। November ਮਹੀਨੇ ਦੀ Pension ਹੁਣ ਆ ਰਹੀ ਪਹਿਲਾਂ, ਕਿੰਨੀ ਆਵੇਗੀ, 1500 ਜਾਂ 2500, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ, ਉਹਨੂੰ ਵੀ ਜ਼ਰੂਰ ਦੱਬ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚਲੋ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਅਪਡੇਟ ਹੈ Pension ਨੂੰ ਲੈ ਕੇ। November ਮਹੀਨੇ ਦੀ Pension ਹੁਣ ਪਹਿਲਾਂ ਆ ਰਹੀ ਹੈ, ਕਿੰਨੀ ਆ ਰਹੀ ਹੈ, 1500 ਜਾਂ 2500, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤਾਂ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਇੱਕ ਲਾਈਕ ਜ਼ਰੂਰ ਕਰਿਓ। ਤਾਂ ਪੈਨਸ਼ਨਾਂ ਨੂੰ ਲੈ ਕੇ ਦੱਸ ਦਈਏ ਕਿ ਪਿਛਲੇ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ, ਤਾਂ ਉਹ 11 ਤਰੀਕ ਨੂੰ ਆਉਂਦੀਆਂ ਨੇ। ਤਾਂ ਹੁਣ ਇਸ ਵਾਰ ਦੀਵਾਲੀ ਕਰਕੇ ਵੀ ਕੁਝ ਲੋਕਾਂ ਦੀ ਰੁਕੀ ਹੋਈ Pension ਹੈ ਜਿਹੜੀ, ਤਾਂ ਉਹ ਪਾਈ ਗਈ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਮਹੀਨੇ ਦੀ Pension, November ਮਹੀਨੇ ਦੀ Pension ਕਿਸ ਦਿਨ, ਕਿਹੜੀ ਤਰੀਕ ਨੂੰ ਆ ਰਹੀ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਲਾਸਟ ਤੱਕ ਵੀਡੀਓ ਜ਼ਰੂਰ ਸੁਣਨਾ। ਤਾਂ ਦੱਸ ਦਈਏ ਕਿ November ਮਹੀਨੇ ਦੀ Pension ਕਿੰਨੀ ਤਰੀਕ ਨੂੰ ਆ ਰਹੀ ਹੈ। ਤਾਂ ਤੁਹਾਨੂੰ ਦੱਸਦੇ ਹਾਂ ਕਿ November ਮਹੀਨੇ ਦੀ Pension ਵੈਸੇ ਤਾਂ 11 ਤਰੀਕ ਨੂੰ ਹੀ ਆਉਂਦੀ ਹੁੰਦੀ ਹੈ ਹਰ ਮਹੀਨੇ ਦੀ, ਪਰ November ਮਹੀਨੇ ਦੀ Pension 4 ਤਰੀਕ ਨੂੰ ਤੁਹਾਡੇ ਖਾਤਿਆਂ ਦੇ ਵਿੱਚ ਆ ਜਾਵੇਗੀ। ਤਾਂ ਹੁਣ ਇਹ ਵੀ ਦੱਸਦੇ ਹਾਂ ਕਿ ਕਿੰਨੀ ਆਵੇਗੀ। ਤਾਂ ਜਿਹੜੀਆਂ ਪੈਨਸ਼ਨਾਂ ਪਹਿਲਾਂ Pension ਆ ਰਹੀਆਂ, ਉਹ 1500 ਹੀ Pension ਆ ਰਹੀ ਹੈ ਤੇ ਹੁਣ ਵੀ ਜਿਹੜੀ Pension ਉਹ 1500 ਹੀ ਆਵੇਗੀ, 2500 ਫਿਲਹਾਲ ਹਜੇ ਨਹੀਂ ਕੀਤੀ ਗਈ। ਧੰਨਵਾਦ।